ਕਿ ਪਰਮੇਸ਼ਵਰ ਦਾ ਜਿਹੜਾ ਬਚਨ ਆ, ਜੋ ਪਵਿੱਤਰ ਬਾਈਬਲ ਦੇ ਵਿੱਚ ਦਰਜ ਆ, ਜਦੋਂ ਇਸ ਨੂੰ ਪੜ੍ਹਦੇ ਆ, ਅਸੀਂ ਇਹਨੂੰ ਸੁਣਦੇ ਆ, ਤਾਂ ਇਹਦੀਆਂ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਕੀ ਬਰਕਤਾਂ ਆ। ਤਾਂ ਸਭ ਤੋਂ ਪਹਿਲਾਂ ਅਸੀਂ ਫਿਰ ਤੋਂ ਉਹੀ ਆਇਤ ਪੜਾਂਗੇ ਜੋ ਅੱਜ ਅਸੀਂ ਮਾਰਨਿੰਗ ਸੈਸ਼ਨ ਦੇ ਵਿੱਚ ਪੜ੍ਹੀ ਸੀ, ਕੂਚ ਦੀ ਕਿਤਾਬ, ਇੰਗਲਿਸ਼ ਦੇ ਵਿੱਚ ਆ ਬੁੱਕ ਆਫ ਐਕਸੋਡਸ, ਕੂਚ ਦੀ ਕਿਤਾਬ, ਉਹਦਾ ਉੱਨੀ ਨੰਬਰ ਅਧਿਆਏ ਤੇ ਉਹਦੀ ਪੰਜ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਹੁਣ ਜੇ ਤੁਸੀਂ ਮੇਰੀ ਆਵਾਜ਼ ਦੇ ਸਰੋਤੇ ਹੋਵੋਗੇ ਔਰ ਮੇਰੇ ਨੇਮ ਦੀ ਮਨੌਤ ਕਰੋਗੇ, ਤਾਂ ਤੁਸੀਂ ਸਾਰੀਆਂ ਕੌਮਾਂ ਵਿੱਚੋਂ ਮੇਰੀ ਨਿੱਜੀ ਪਰਜਾ ਹੋਵੋਗੇ, ਕਿਉਂ ਜੋ ਸਾਰੀ ਧਰਤੀ ਮੇਰੀ ਹੈ। ਸੋ ਪਰਮੇਸ਼ਵਰ ਦਾ ਵਚਨ ਸਾਨੂੰ ਇਦਾਂ ਕਹਿੰਦਾ, ਜੇਕਰ ਅਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੀਏ ਤੇ ਪਰਮੇਸ਼ਵਰ ਦੇ ਨੇਮ ਨੂੰ ਮੰਨੀਏ, ਜੋ ਲੋਗੋਸ ਵਰਡ ਆ, ਜੋ ਲਿਖਿਆ ਹੋਇਆ ਪਰਮੇਸ਼ਵਰ ਦਾ ਸ਼ਬਦ ਆ, ਵਚਨ ਆ, ਇਹ ਪਰਮੇਸ਼ਵਰ ਦਾ ਸਾਡੇ ਲਈ ਠਹਿਰਾਇਆ ਹੋਇਆ ਨੇਮ ਆ। ਅਗਰ ਅਸੀਂ ਆਤਮਾ ਦੇ ਵਿੱਚ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦੇ ਆ, ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨ ਤੋਂ ਮਤਲਬ ਹੈ ਕਿ ਜਿਵੇਂ ਤੁਸੀਂ ਅੱਜ ਵਚਨ ਸੁਣ ਰਹੇ ਹੋ, ਅਗਰ ਤੁਸੀਂ ਆਪਣੇ ਮਨ ਦੇ ਵਿੱਚ ਇਹ ਸੋਚੋ ਕਿ ਅੱਜ ਵਚਨ ਦੇ ਦੁਆਰਾ ਪਰਮੇਸ਼ਵਰ ਜੀ ਮੇਰੇ ਨਾਲ ਗੱਲਬਾਤ ਕਰਨਗੇ, ਮੇਰੇ ਸਵਾਲਾਂ ਦਾ ਜਵਾਬ ਜਿਹੜਾ ਆ ਅੱਜ ਵਚਨ ਦੇ ਦੁਆਰਾ ਹੋਏਗਾ, ਤੇ ਤੁਹਾਨੂੰ ਇਦਾਂ ਨਹੀਂ ਲੱਗੇਗਾ ਕਿ ਤੁਸੀਂ ਕਿਸੇ ਹੋਰ ਨੂੰ ਸੁਣ ਰਹੇ ਹੋ। ਤੁਹਾਨੂੰ ਲੱਗੇਗਾ ਕਿ ਤੁਸੀਂ ਪਰਮੇਸ਼ਵਰ ਦੇ ਨਾਲ ਗੱਲਬਾਤ ਕਰ ਰਹੇ ਹੋ, ਪਰਮੇਸ਼ਵਰ ਆਪਣੇ ਵਚਨ ਦੇ ਦੁਆਰਾ ਤੁਹਾਡੇ ਨਾਲ ਗੱਲਬਾਤ ਕਰ ਰਹੇ ਹੋ। ਸੋ ਪਰਮੇਸ਼ਵਰ ਦੀ ਆਵਾਜ਼ ਨੂੰ ਕਿਵੇਂ ਸੁਣਨਾ ਆ, ਉਹ ਜਿੰਨਾ ਤੁਸੀਂ ਪਰਮੇਸ਼ਵਰ ਦੇ ਵਚਨ ਦੇ ਨਾਲ ਜ਼ਿਆਦਾ ਟਾਈਮ ਬਤੀਤ ਕਰੋਗੇ, ਟਾਈਮ ਸਪੈਂਡ ਕਰੋਗੇ, ਉਨਾ ਹੀ ਤੁਹਾਡੇ ਲਈ ਈਜ਼ੀ ਹੁੰਦਾ ਜਾਊਗਾ, ਉਨਾ ਤੁਹਾਨੂੰ ਸੌਖਾ ਲੱਗੂਗਾ। ਉਦਾਹਰਨ ਦੇ ਤੌਰ ਤੇ ਜਿਨ੍ਹਾਂ ਦੇ ਨਾਲ ਤੁਸੀਂ ਰੋਜ਼ ਫੋਨ ਤੇ ਗੱਲ ਕਰਦੇ ਆ, ਉਹ ਮਾੜਾ ਜਿਹਾ ਹੈਲੋ ਹੀ ਕਹਿਣ, ਭਾਵੇਂ ਜਿਹੜੇ ਮਰਜ਼ੀ ਨੰਬਰ ਤੋਂ ਫੋਨ ਕਰ ਲੈਣ, ਤੁਸੀਂ ਉਸੇ ਵੇਲੇ ਉਹਨਾਂ ਦੀ ਆਵਾਜ਼ ਨੂੰ ਸਿਆਣ ਲੈਂਦੇ ਆ। ਨੰਬਰ ਬਦਲਣ ਦੇ ਨਾਲ ਵੀ ਤੁਸੀਂ ਉਹਨਾਂ ਦੀ ਆਵਾਜ਼ ਨੂੰ ਨਹੀਂ ਭੁੱਲਦੇ, ਭਾਵੇਂ ਉਹ ਨਵਾਂ ਨੰਬਰ ਲੈ ਕੇ ਕਾਲ ਕਰਨ ਤਦ ਵੀ ਤੁਸੀਂ ਆਵਾਜ਼ ਸਿਆਣ ਲੈਂਦੇ ਆ। Thank you. ਪਰ ਜਿਹਦੇ ਨਾਲ ਤੁਸੀਂ ਕਦੀ ਕਦਾਈ ਗੱਲ ਕਰਦੇ ਆ, ਕਿਤੇ ਬਿਰਲਾ ਟਾਮਾ ਜਿਹਦੇ ਨਾਲ ਤੁਸੀਂ ਗੱਲ ਕਰਦੇ ਆ, ਜੇ ਉਹ ਤੁਹਾਨੂੰ ਫੋਨ ਕਰੇ ਤੇ ਤੁਸੀਂ ਮੋਹਰਿਓਂ ਹੈ ਹੈ ਹੈਲੋ ਹੈਲੋ ਕਰਦੇ ਰਹਿੰਦੇ ਆ, ਔਰ ਅਗਲੇ ਨੂੰ ਲੱਗ ਰਿਹਾ ਹੁੰਦਾ ਕਿ ਮੇਰੇ ਨਾਲ ਇਹਦਾ ਬੜਾ ਪਿਆਰ ਹੈ, ਇਹਨੇ ਸਿਆਣ ਲੈਣਾ। ਉਹ ਹੋਰ ਤੁਹਾਡਾ ਹਾਲ ਚਾਲ ਪੁੱਛਦਾ, ਤੁਸੀਂ ਵੀ ਅੱਖਾਂ ਝਮੱਕ ਝਮੱਕ ਕੇ ਸੋਚ ਕੇ ਉਹਨੂੰ ਜਿਹੜਾ ਆ ਪਹਿਚਾਨਣ ਦੀ ਕੋਸ਼ਿਸ਼ ਕਰਦੇ ਆ, ਪਰ ਪੰਜੀ ਸੱਤੀ ਮਿੰਟ ਹੀ ਕੀ ਗੱਲ ਹੁੰਦੀ ਆ, ਦੱਸ ਦੇ ਹੁਣ ਤੂੰ ਕੌਣ ਬੋਲਦਾ ਆ, ਮੇਰੇ ਤੋਂ ਸਿਆਣ ਨਹੀਂ ਹੋਇਆ।
ਤਾਂ ਫਿਰ ਉਹਨੂੰ ਵਿਚਾਰੇ ਨੂੰ ਆਪਣਾ ਸ਼ਰਮਿੰਦੇ ਜੇ ਹੋ ਕੇ ਜਿਹੜਾ ਹੈ ਨਾ ਉਹ ਦੱਸਣਾ ਪੈਂਦਾ, ਕਿਉਂਕਿ ਉਹਨੇ ਬੜਾ ਮਾਣ ਜਿਹਾ ਕੀਤਾ ਹੁੰਦਾ ਕਿ ਸਿਆਣ ਹੀ ਲੈਣਾ, ਤਾਂ ਹੀ ਤੇ ਉਹ ਦੱਸ ਨਹੀਂ ਰਿਹਾ ਹੁੰਦਾ। ਪਰ ਅਸੀਂ ਕਿਹਦੀ ਆਵਾਜ਼ ਨੂੰ ਪਹਿਚਾਨਦੇ ਆ? ਜਿਹਦੀ ਆਵਾਜ਼ ਨੂੰ ਰੋਜ਼ ਸੁਣਦੇ ਆ। ਬਹੁਤ ਸਾਰੇ ਲੋਕ ਆਪਣੇ ਜੀਵਨ ਦੇ ਵਿੱਚ ਇਦਾਂ ਕਹਿੰਦੇ ਆ ਕਿ ਪਰਮੇਸ਼ਵਰ ਕਿਵੇਂ ਗੱਲਾਂ ਕਰਦਾ ਆ, ਪਰਮੇਸ਼ਵਰ ਸਾਡੇ ਨਾਲ ਕਿਉਂ ਨਹੀਂ ਗੱਲ ਕਰਦਾ। ਪਾਸਟਰ ਜੀ, ਅਸੀਂ ਪਰਮੇਸ਼ਵਰ ਦੇ ਆਵਾਜ਼ ਨੂੰ ਸੁਣਨਾ ਚਾਹੁੰਦੇ ਆ, ਪਵਿੱਤਰ ਆਤਮਾ ਦੀ ਆਵਾਜ਼ ਨੂੰ ਸੁਣਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਪਵਿੱਤਰ ਆਤਮਾ ਸਾਡੇ ਨਾਲ ਗੱਲਾਂ ਕਰੇ। ਉਹ ਤਾਂ ਰੋਜ਼ ਤੁਹਾਡੇ ਨਾਲ ਗੱਲਾਂ ਕਰਦਾ ਆ, ਉਹ ਰੋਜ਼ ਬੋਲਦਾ ਆ, ਪਰ ਤੁਸੀਂ ਤੁਹਾਨੂੰ ਉਹਦੀ ਆਵਾਜ਼ ਦੀ ਪਹਿਚਾਣ ਹੀ ਨਹੀਂ ਹੈ, ਕਿਉਂਕਿ ਤੁਸੀਂ ਸੁਣਦੇ ਨਹੀਂ, ਤੁਸੀਂ ਟਾਈਮ ਨਹੀਂ ਸਪੈਂਡ ਕਰਦੇ ਉਹਦੇ ਨਾਲ, ਤੁਸੀਂ ਕਦੇ ਧਿਆਨ ਹੀ ਨਹੀਂ ਦਿੰਦੇ ਉਹਦੀ ਆਵਾਜ਼ ਤੇ। ਜਿਹੜਾ ਤੁਹਾਡਾ ਫੇਵਰਿਟ ਸਿੰਗਰ ਹੁੰਦਾ, ਉਹ ਕਿਸੇ ਦੇ ਨਾੜਲੇ ਪਿੰਡ ਦੇ ਵਿੱਚ ਵੀ ਡੀਜੇ ਲੱਗਾ ਹੋਵੇ ਨਾ, ਤੁਸੀਂ ਕਹਿਣਾ ਫਲਾਨੇ ਦਾ ਫਲਾਨਾ ਗਾਉਣ ਵਾਲਾ ਲੱਗਾ ਆ, ਇਹ ਫਲਾਨੇ ਦੀ ਆਵਾਜ਼ ਆ। ਟੈਲੀਵਿਜ਼ਨ ਦੇ ਵਿੱਚ ਤੁਹਾਡਾ ਫੇਵਰਿਟ ਹੀਰੋ ਮੂਵੀ ਦੇ ਵਿੱਚ ਡਾਇਲੌਗ ਬੋਲ ਰਿਹਾ ਹੋਵੇ ਤੇ ਤੁਸੀਂ ਵਿਹੜੇ ਦੇ ਵਿੱਚ ਹੋਵੋ ਤੇ ਤੁਸੀਂ ਜਾ ਕੇ ਕਹਿਣਾ ਹੈ ਫਲਾਨੇ ਦੀ ਆਵਾਜ਼ ਹੀਗੀ ਨਾ। ਕਿਉਂ? ਕਿਉਂਕਿ ਤੁਹਾਡੀ ਦਿਲਚਸਪੀ ਆ ਉਹਦੇ ਵਿੱਚ, ਤੁਸੀਂ ਉਹਨੂੰ ਸੁਣਦੇ ਰਹਿੰਦੇ ਆ, ਇਸ ਲਈ ਤੁਹਾਨੂੰ ਉਹਦੀ ਪਹਿਚਾਣ ਹੋ ਗਈ ਹੈ। ਜੇਕਰ ਤੁਹਾਡੀ ਦਿਲਚਸਪੀ ਸੱਚੀ ਪਰਮੇਸ਼ਵਰ ਦੇ ਵਚਨ ਦੇ ਵਿੱਚ ਹੋਵੇ, ਤੁਹਾਡੀ ਦਿਲਚਸਪੀ ਸੱਚੀ ਪਵਿੱਤਰ ਆਤਮਾ ਦੇ ਵਿੱਚ ਹੋਵੇ, ਕਿੱਦਾਂ ਨਾ ਤੁਹਾਨੂੰ ਪਰਮੇਸ਼ਵਰ ਦੇ ਆਤਮਾ ਦੀ ਆਵਾਜ਼ ਪਹਿਚਾਣ ਵਿੱਚ ਆਊਗੀ, ਕਿੱਦਾਂ ਨਾ ਤੁਹਾਨੂੰ ਸਮਝ ਆਊਗੀ ਕਿ ਇਹ ਕੌਣ ਬੋਲਦਾ ਆ। ਉਹਨੇ ਬਾਹਰੋਂ ਰੌਲਾ ਨਹੀਂ ਪਾਉਣਾ, ਬਾਹਲੀ ਵਾਰੀ ਉਹ ਤੁਹਾਡੇ ਅੰਦਰੋਂ ਹੀ ਪੁਕਾਰਦਾ ਆ, ਅੰਦਰੋਂ ਹੀ ਬੋਲਦਾ ਆ, ਪਰ ਤੁਹਾਡੇ ਆਪਣੇ ਅੰਦਰ ਤੁਸੀਂ ਇੰਨਾ ਸ਼ੋਰ ਮਚਾਇਆ ਆ ਕਿ ਉਹ ਆਵਾਜ਼ ਵੱਲ ਤੁਸੀਂ ਧਿਆਨ ਹੀ ਨਹੀਂ ਦਿੰਦੇ, ਉਸ ਆਵਾਜ਼ ਨੂੰ ਤੁਸੀਂ ਸੁਣਨ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਇੱਥੇ ਵਚਨ ਸਾਨੂੰ ਕੀ ਕਹਿੰਦਾ? ਜੇ ਤੁਸੀਂ ਮੇਰੀ ਆਵਾਜ਼ ਦੇ ਸਰੋਤੇ ਹੋਵੋਗੇ, ਸਰੋਤੇ ਦਾ ਮਤਲਬ ਹੁੰਦਾ ਲਿਸਨਰ, ਸੁਣਨ ਵਾਲੇ, ਔਰ ਮੇਰੇ ਨੇਮ ਦੀ ਮਨੌਤ ਕਰੋਗੇ, ਜਿਹੜੇ ਨਿਜ਼ਮ, ਜਿਹੜੇ ਅਸੂਲ, ਜਿਹੜੀਆਂ ਵਿਧੀਆਂ, ਜਿਹੜੇ ਕਾਨੂੰਨ, ਜਿਹੜੀ ਵਿਵਸਥਾ ਮੈਂ ਤੁਹਾਨੂੰ ਦਿੰਨਾ ਆ, ਜੇਕਰ ਤੁਸੀਂ ਉਹਦੀ ਮਨੌਤ ਕਰੋਗੇ, ਤੁਸੀਂ ਸਾਰੀਆਂ ਕੌਮਾਂ ਵਿੱਚੋਂ ਮੇਰੀ ਨਿੱਜੀ ਪਰਜਾ ਹੋਵੋਗੇ।
ਫਿਰ ਸਾਰੀਆਂ ਕੌਮਾਂ ਚੋਂ, ਭਾਵੇਂ ਤੁਸੀਂ ਜਿਹੜੀ ਜਿਹੜੀ ਕੌਮ ਵਿੱਚੋਂ ਵੀ ਆਏ ਹੋ, ਤੁਸੀਂ ਮੇਰੇ ਖਾਸ ਲੋਕੀ ਹੋਵੋਗੇ। ਜੇਕਰ ਤੁਸੀਂ ਪਰਮੇਸ਼ਵਰ ਦੇ ਖਾਸ ਬਣਨਾ ਚਾਹੁੰਦੇ ਹੋ, ਤੁਸੀਂ ਪਰਮੇਸ਼ਵਰ ਦੇ ਆਪਣੇ ਬਣਨਾ ਚਾਹੁੰਦੇ ਹੋ। ਕਈ ਵਾਰੀ ਅਸੀਂ ਕਹਿੰਦੇ ਨਾ, ਆਹ ਤੇ ਮੇਰੀ ਨਿੱਜੀ ਜ਼ਰੂਰਤ ਆ, ਮਤਲਬ ਇਹ ਮੇਰੀ ਆਪਣੀ ਜ਼ਰੂਰਤ ਆ, ਆਹ ਚੀਜ਼ ਇਹਦੀ ਨਿੱਜੀ ਜਾਇਦਾਦ ਆ, ਮਤਲਬ ਇਹ ਇਹਦੀ ਆਪਦੀ ਜਾਇਦਾਦ ਆ, ਕਿਸੇ ਦੀ ਨਹੀਂ। ਇਦਾਂ ਹੀ ਵਚਨ ਕੀ ਕਹਿੰਦਾ ਆ? ਕਹਿੰਦਾ ਤੁਸੀਂ ਸਾਰੀਆਂ ਕੌਮਾਂ ਵਿੱਚੋਂ ਮੇਰੀ ਨਿੱਜੀ ਪਰਜਾ ਹੋਵੋਗੇ, ਮੇਰੇ ਆਪਣੇ ਲੋਕ ਹੋਵੋਗੇ ਤੁਸੀਂ। ਸੋ ਜੇਕਰ ਅਸੀਂ ਪਰਮੇਸ਼ਵਰ ਦੇ ਆਪਣੇ ਲੋਕੀ ਬਣਨਾ ਆ, ਤੇ ਫਿਰ ਸਾਨੂੰ ਉਹਦੀ ਆਵਾਜ਼ ਸੁਣਨੀ ਹੋਊਗੀ ਕਿ ਉਹ ਸਾਨੂੰ ਕੀ ਕਹਿ ਰਿਹਾ ਆ ਆਤਮਾ ਦੇ ਵਸੀਲੇ। ਪਰਮੇਸ਼ਵਰ ਜੀ ਸਾਨੂੰ ਕੀ ਕਹਿਣਾ ਚਾਹੁੰਦੇ ਆ ਵਚਨ ਦੇ ਵਸੀਲੇ ਦੇ ਨਾਲ। ਫਿਰ ਅਸੀਂ ਸੁਣਨ ਵਾਲੇ ਸਰੋਤੇ ਬਣਨਾ ਆ, ਔਰ ਫਿਰ ਅਸੀਂ ਪਰਮੇਸ਼ਵਰ ਦੇ ਠਹਿਰਾਏ ਹੋਏ ਕਾਨੂੰਨਾਂ ਨੂੰ ਵੀ ਫੋਲੋ ਕਰਨਾ ਆ। ਉਹ ਵਿਧੀਆਂ, ਉਹ ਵਿਵਸਥਾ, ਉਹ ਨੇਮ ਜਿਹੜੇ ਉਹਨੇ ਸਾਨੂੰ ਦਿੱਤੇ ਆ, ਉਹ ਵੀ ਕਰਨੇ ਅਸੀਂ ਪੂਰੇ। ਦਸਵੰਧ ਦੇਣਾ ਨੇਮ ਆ, ਪਰਮੇਸ਼ਵਰ ਦੇ ਘਰ ਦੇ ਵਿੱਚ ਆਉਣਾ ਨੇਮ ਆ, ਮਾਤਾ ਪਿਤਾ ਦਾ ਆਦਰ ਕਰਨਾ ਨੇਮ ਆ, ਪਰਮੇਸ਼ਵਰ ਦੇ ਸਨਮੁਖ ਕਿਸੇ ਹੋਰ ਦੀ ਪੂਜਾ ਨਹੀਂ ਕਰਨੀ, ਇਹ ਵੀ ਇੱਕ ਨੇਮ ਆ ਸਾਨੂੰ ਜਿਹੜਾ ਦਿੱਤਾ ਗਿਆ ਆ। ਚੋਰੀ ਨਹੀਂ ਕਰਨੀ, ਝੂਠੀ ਗਵਾਹੀ ਨਹੀਂ ਦੇਣੀ। ਇਹ ਤਾਂ ਕਹਿ ਲੋ ਕਿ ਦਸ ਮੇਨ ਹੁਕਮ ਆ, ਪਰ ਅਸਲ ਵਿੱਚ ਬਾਈਬਲ ਦੀ ਇੱਕ ਇੱਕ ਆਇਤ ਨੇਮ ਹੀ ਆ ਸਾਡੇ ਲਈ।